ਬੀਤੀ ਅੱਠ ਅਕਤੂਬਰ ਨੂੰ ਬਟਾਲਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਬੱਬਲੂ ਗੈਂਗਸਟਰ ਨੂੰ ਥਾਣਾ ਘੁਮਾਣ ਪੁਲਿਸ ਵੱਲੋਂ ਤਿੰਨ ਦਿਨ ਦੇ ਰਿਮਾਂਡ ਤੋਂ ਬਾਅਦ ਮਾਣਯੋਗ ਅਦਾਲਤ ਬਟਾਲਾ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਬੱਬਲੂ ਗੈਂਗਸਟਰ ਨੂੰ ਥਾਣਾ ਸਦਰ ਬਟਾਲਾ ਪੁਲਿਸ ਕੋਲੋਂ ਦੋ ਦਿਨ ਦਾ ਰਿਮਾਂਡ ਤੇ ਭੇਜ ਦਿੱਤਾ ਹੈ। ਏਐਸਆਈ ਸੁਖਜੀਤ ਸਿੰਘ ਨੇ ਦੱਸਿਆ ਕਿ ਥਾਣਾ ਸਦਰ ਬਟਾਲਾ ਅਧੀਨ ਪੈਂਦੇ ਪਿੰਡ ਕੋਟਲਾ ਸਰਫ ਵਿਖੇ ਚੱਲੀਆਂ ਗੋਲੀਆਂ ਨੂੰ ਲੈ ਕੇ ਦਰਜ ਹੋਏ ਕੇਸ ਦੇ ਵਿੱਚ ਬੱਬਲੂ ਨਾਮਜ਼ਦ ਸੀ। ਇਸੇ ਕੇਸ ਦੇ ਵਿੱਚ ਹੀ ਮਾਣਯੋਗ ਅਦਾਲਤ ਨੇ ਥਾਣਾ ਸਦਰ ਬਟਾਲਾ ਨੂੰ ਬੱਬਲੂ ਗੈਂਗਸਟਰ ਦਾ ਦੋ ਦਿਨ ਦਾ ਰਿਮਾਂਡ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਏਐਸਆਈ ਸੁਖਜੀਤ ਸਿੰਘ ਨੇ ਹੋਰ ਕੀ ਜਾਣਕਾਰੀ ਦਿੱਤੀ, ਤੁਸੀਂ ਵੀ ਜ਼ਰੂਰ ਸੁਣੋ।
ਰਣਜੋਤ ਸਿੰਘ ਥਾਣੇ ਘੁਮਾਣ ਵੱਲੋਂ ਇਹ ਅੱਜ ਪੇਸ਼ ਕੀਤਾ ਗਿਆ ਮਾਨਯੋਗ ਅਦਾਲਤ ਦੇ ਵਿੱਚ। ਇਹਦਾ ਲੋੜੀਂਦਾ ਹੀ ਸਾਡੇ ਮੁਕੱਦਮੇ ਦੇ ਵਿੱਚ ਵੀ ਮਿਤੀ ਦਸ ਨੌ ਨੂੰ ਇਹਨਾਂ ਫਾਇਰਿੰਗ ਕੀਤੀ ਪਿੰਡ ਕੋਟਲਾ ਸਰਫ, ਉਹਦੇ ਵਿੱਚ ਇਹਨੇ ਮੰਨਿਆ ਸੀ ਵੀ ਫਾਇਰਿੰਗ ਕੀਤੀ, ਉਹ 'ਚ ਨਾਮਜ਼ਦ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਹੈ।
ਕਿੰਨੇ ਦਿਨ ਦਾ ਰਿਮਾਂਡ ਲਿਆ ਤੇ ਕਦੋਂ ਪੇਸ਼ ਕਰਨਾ ਜੀ?
ਇਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ, ਚੌਵੀ ਤਰੀਕ ਨੂੰ ਪੇਸ਼ ਕਰਨਾ ਅਦਾਲਤ 'ਚ। ਇਹਦੇ ਪੁੱਛਗਿੱਛ ਤੋਂ ਬਾਅਦ ਜੋ ਵੀ ਹਾਲਾਤ ਹੋਣਗੇ।
ਮੁਕੱਦਮਾ ਨੰਬਰ ਕਿੰਨਾ ਜਨਾਬ?
ਮੁਕੱਦਮਾ ਨੰਬਰ ਇੱਕ ਸੌ ਤੇਤੀ।
ਥਾਣਾ ਸਦਰ ਦਾ।
ਹਾਂਜੀ। ਰਣਜੋਤ ਸਿੰਘ ਥਾਣੇ ਘੁਮਾਣ ਵੱਲੋਂ ਇਹ ਅੱਜ ਪੇਸ਼ ਕੀਤਾ ਗਿਆ ਮਾਨਯੋਗ ਅਦਾਲਤ ਦੇ ਵਿੱਚ। ਇਹਦਾ ਲੋੜੀਂਦਾ ਹੀ ਸਾਡੇ ਮੁਕੱਦਮੇ ਦੇ ਵਿੱਚ ਵੀ ਮਿਤੀ ਦਸ ਨੌ ਨੂੰ ਇਹਨਾਂ ਫਾਇਰਿੰਗ ਕੀਤੀ ਪਿੰਡ ਕੋਟਲਾ ਸਰਫ, ਉਹਦੇ ਵਿੱਚ ਇਹਨੇ ਮੰਨਿਆ ਸੀ ਵੀ ਫਾਇਰਿੰਗ ਕੀਤੀ, ਉਹ 'ਚ ਨਾਮਜ਼ਦ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਹੈ।
ਕਿੰਨੇ ਦਿਨ ਦਾ ਰਿਮਾਂਡ ਲਿਆ ਤੇ ਕਦੋਂ ਪੇਸ਼ ਕਰਨਾ ਜੀ?
ਇਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ, ਚੌਵੀ ਤਰੀਕ ਨੂੰ ਪੇਸ਼ ਕਰਨਾ ਅਦਾਲਤ 'ਚ। ਇਹਦੇ ਪੁੱਛਗਿੱਛ ਤੋਂ ਬਾਅਦ ਜੋ ਵੀ ਹਾਲਾਤ ਹੋਣਗੇ।
ਮੁਕੱਦਮਾ ਨੰਬਰ ਕਿੰਨਾ ਜਨਾਬ?
ਮੁਕੱਦਮਾ ਨੰਬਰ ਇੱਕ ਸੌ ਤੇਤੀ।
ਥਾਣਾ ਸਦਰ ਦਾ।
ਹਾਂਜੀ। ਰਣਜੋਤ ਸਿੰਘ ਥਾਣੇ ਘੁਮਾਣ ਵੱਲੋਂ ਇਹ ਅੱਜ ਪੇਸ਼ ਕੀਤਾ ਗਿਆ ਮਾਨਯੋਗ ਅਦਾਲਤ ਦੇ ਵਿੱਚ। ਇਹਦਾ ਲੋੜੀਂਦਾ ਹੀ ਸਾਡੇ ਮੁਕੱਦਮੇ ਦੇ ਵਿੱਚ ਵੀ ਮਿਤੀ ਦਸ ਨੌ ਨੂੰ ਇਹਨਾਂ ਫਾਇਰਿੰਗ ਕੀਤੀ ਪਿੰਡ ਕੋਟਲਾ ਸਰਫ, ਉਹਦੇ ਵਿੱਚ ਇਹਨੇ ਮੰਨਿਆ ਸੀ ਵੀ ਫਾਇਰਿੰਗ ਕੀਤੀ, ਉਹ 'ਚ ਨਾਮਜ਼ਦ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਹੈ।
ਕਿੰਨੇ ਦਿਨ ਦਾ ਰਿਮਾਂਡ ਲਿਆ ਤੇ ਕਦੋਂ ਪੇਸ਼ ਕਰਨਾ ਜੀ?
ਇਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ, ਚੌਵੀ ਤਰੀਕ ਨੂੰ ਪੇਸ਼ ਕਰਨਾ ਅਦਾਲਤ 'ਚ। ਇਹਦੇ ਪੁੱਛਗਿੱਛ ਤੋਂ ਬਾਅਦ ਜੋ ਵੀ ਹਾਲਾਤ ਹੋਣਗੇ।
ਮੁਕੱਦਮਾ ਨੰਬਰ ਕਿੰਨਾ ਜਨਾਬ?
ਮੁਕੱਦਮਾ ਨੰਬਰ ਇੱਕ ਸੌ ਤੇਤੀ।
ਥਾਣਾ ਸਦਰ ਦਾ।
ਹਾਂਜੀ।
ਬਟਾਲਾ ਤੋਂ ਭੋਪਾਲ ਸਿੰਘ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।